ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ breaking news ਨਿਕਲ ਕੇ ਆ ਰਹੀ ਹੈ। ਨਵਾਂ Alberta Child and Family Benefit Payment 27 ਅਗਸਤ ਨੂੰ ਭੇਜੀ ਜਾਵੇਗੀ। ਨਵੇਂ ਵਧੇ ਹੋਏ ਅਲਬਰਟਾ ਚਾਈਲਡ ਅਤੇ ਫੈਮਿਲੀ ਬੈਨੀਫਿਟ ਦੀ ਅਦਾਇਗੀ ਸੂਬੇ ਦੇ ਯੋਗ ਪਰਿਵਾਰਾਂ ਨੂੰ 27 ਅਗਸਤ ਨੂੰ ਦੇ ਦਿੱਤੀ ਜਾਵੇਗੀ। ACFB ਇੱਕ ਮਹੱਤਵਪੂਰਨ ਸਹਾਇਤਾ ਪ੍ਰਣਾਲੀ ਹੈ ਜੋ ਅਲਬਰਟਾ ਵਿੱਚ ਘੱਟ ਅਤੇ ਮੱਧ ਆਮਦਨ ਵਾਲੇ ਪਰਿਵਾਰਾਂ ਦੀ ਸਹਾਇਤਾ ਲਈ 4 ਤਿਮਾਹੀ ਭੁਗਤਾਨਾਂ ਨਾਲ ਤਿਆਰ ਕੀਤੀ ਜਾਂਦੀ ਹੈ। ਇਹ ਲਾਭ ਹੁਣ ਪਹਿਲੇ ਬੱਚੇ ਲਈ ਮੂਲ ਸਾਲਾਨਾ ਭੁਗਤਾਨ ਵਿੱਚ 1410 ਤੋਂ ਵੱਧ ਕੇ 1469 ਦੇ $122.41 ਪ੍ਰਤੀ ਮਹੀਨਾ ਅਤੇ ਹਰੇਕ ਵਾਧੂ ਬੱਚੇ ਦੇ ਲਈ $722 ਤੋਂ $735, ਯਾਨੀ ਕਿ $61 25 ਸੈਂਟ ਪ੍ਰਤੀ ਮਹੀਨਾ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਯੋਗ ਪਰਿਵਾਰਾਂ ਨੂੰ ਪਹਿਲੇ ਬੱਚੇ ਲਈ $752 ਤੋਂ $62.66 ਪ੍ਰਤੀ ਮਹੀਨਾ ਤੱਕ ਵਾਧੂ ਕੰਮਕਾਜੀ ਆਮਦਨ ਹਿੱਸਾ ਵੀ ਮਿਲ ਸਕਦਾ, ਜੋ ਹੁਣ 722 ਤੋਂ ਵੱਧ ਗਿਆ। ਇਸ ACFB ਦੀਆਂ ਪੇਚੀਦਗੀਆਂ ਨੂੰ ਸਮਝਣ, ਜਿਸ ਵਿੱਚ ਯੋਗਤਾ, ਭੁਗਤਾਨ ਦੀਆਂ ਤਰੀਕਾਂ ਅਤੇ ਅਰਜ਼ੀ ਕਿਵੇਂ ਦੇਣੀ ਹੈ, ਤੁਹਾਡੇ ਪਰਿਵਾਰ ਦੇ ਵਿੱਤ ਦੇ ਪ੍ਰਬੰਧਨ ਵਿੱਚ ਮਹੱਤਵਪੂਰਨ ਫਰਕ ਲਿਆ ਸਕਦੀਆਂ ਨੇ। ਇਹ ਗਾਈਡ ਉਹ ਸਭ ਕੁਝ ਸ਼ਾਮਲ ਕਰਦੀ ਹੈ ਜੋ ਤੁਹਾਨੂੰ ACFB ਬਾਰੇ ਜਾਣਨ ਦੀ ਲੋੜ ਹੈ। ਜ਼ਰੂਰੀ ਵਿਸ਼ਿਆਂ ਜਦੋਂ ਕਿ ਯੋਗਤਾ ਦੇ ਮਾਪਦੰਡ, ਆਮਦਨੀ ਸੀਮਾਵਾਂ ਅਤੇ ਤੁਸੀਂ ਕਿੰਨੇ ਪ੍ਰਾਪਤ ਕਰਨ ਦੀ ਉਮੀਦ ਕਰ ਸਕਦੇ ਹੋ, ਇਸ ਵਿੱਚ ਵੀ ਧਿਆਨ ਕੇਂਦਰਿਤ ਕੀਤਾ ਗਿਆ। ਇਸ ਵਿੱਚ ਜਿੱਥੇ ਅੱਜ ਅਸੀਂ ACFB ਕੀ ਹੈ, ACFB ਦੀ ਯੋਗਤਾ, ACFB ਦੀਆਂ ਲਾਭ ਰਾਸ਼ੀਆਂ, ਤੁਸੀਂ ਕਿੰਨਾ ACFB ਭੁਗਤਾਨ ਪ੍ਰਾਪਤ ਕਰ ਸਕਦੇ ਹੋ, ACFB ਆਮਦਨ ਮਾਪਦੰਡ, ACFB ਭੁਗਤਾਨ ਦੀਆਂ ਤਰੀਕਾਂ, ACFB ਲਈ ਅਰਜ਼ੀ ਤੁਸੀਂ ਕਿਵੇਂ ਦੇਣੀ ਹੈ ਅਤੇ CRA login ਤੁਹਾਡੇ ACFB ਭੁਗਤਾਨ ਦਾ ਪ੍ਰਬੰਧਨ ਕਰਨਾ। ਸਭ ਤੋਂ ਪਹਿਲਾਂ ਝਾਤ ਪਾਉਂਦੇ ਹਾਂ ਕਿ ACFB ਹੈ ਕੀ। Alberta Child and Family Benefit ਇੱਕ ਸੂਬਾਈ ਲਾਭ ਹੈ ਜੋ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਾਲੇ ਪਰਿਵਾਰਾਂ ਦੀ ਸਹਾਇਤਾ ਲਈ ਪੇਸ਼ ਕੀਤਾ ਜਾਂਦਾ ਹੈ। ਇਹ ਸਾਬਕਾ Alberta Family Employment Tax Credit AFETC ਅਤੇ ਅਲਬਰਟਾ ਚਾਈਲਡ ਬੈਨੀਫਿਟ ACB ਨੂੰ ਇੱਕ ਸੁਚਾਰੂ ਭੁਗਤਾਨ ਨਾਲ ਜੋੜਦਾ ਹੈ। ACFB ਨੂੰ ਸਾਲ ਵਿੱਚ 4 ਵਾਰ ਤਿਮਾਹੀ ਭੁਗਤਾਨ ਕੀਤਾ ਜਾਂਦਾ ਅਤੇ CRA ਦੁਆਰਾ ਸੰਚਾਲਿਤ ਕੈਨੇਡੀਅਨ ਚਾਈਲਡ ਬੈਨੀਫਿਟ CCB ਤੋਂ ਇਲਾਵਾ ਅਲਬਰਟਾ ਸਰਕਾਰ ਦੁਆਰਾ ਪੂਰੀ ਤਰ੍ਹਾਂ ਫੰਡ ਕੀਤਾ ਜਾਂਦਾ ਹੈ। ACFB ਪਰਿਵਾਰਾਂ ਨੂੰ ਵਾਧੂ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਤਿਆਰ ਕੀਤਾ ਗਿਆ, ਖਾਸ ਤੌਰ ਤੇ ਘੱਟ ਆਮਦਨੀ ਵਾਲੇ ਬੱਚਿਆਂ ਦਾ ਪਾਲਣ ਪੋਸ਼ਣ ਦੀ ਲਾਗਤ ਵਿੱਚ ਉਹਨਾਂ ਦੀ ਮਦਦ ਕਰਨ ਦੇ ਲਈ।
ਹੁਣ ਗੱਲ ਕਰਦੇ ਹਾਂ ACFB ਯੋਗਤਾ। ਆਖਰ ਯੋਗਤਾ ਦੇ ਵਿੱਚ ਪੂਰੀ ਇਸ ਨੂੰ ਕਿਵੇਂ ਕੀਤਾ ਜਾ ਸਕਦਾ? ਪਰਿਵਾਰਾਂ ਨੂੰ ਵਿਸ਼ੇਸ਼ ਯੋਗਤਾ ਮਾਪਦੰਡ ਕਰਨੇ ਚਾਹੀਦੇ ਨੇ, ਜਿਸ ਵਿੱਚ ਰਿਹਾਇਸ਼, ਬਿਨੈਕਾਰ, ਅਲਬਰਟਾ ਦਾ ਨਿਵਾਸੀ ਹੋਣਾ ਜ਼ਰੂਰੀ ਹੈ। ਬੱਚਿਆਂ ਦੀ ਉਮਰ, ਇਹ ਲਾਭ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਾਲੇ ਪਰਿਵਾਰਾਂ ਲਈ ਹੀ ਉਪਲਬਧ ਹੈ। ਆਮਦਨ, ਪਰਿਵਾਰ ਦੀ ਕੁੱਲ ਆਮਦਨ ਨਿਸ਼ਚਿਤ ਆਮਦਨੀ ਸੀਮਾ ਵਿੱਚ ਹੋਣੀ ਚਾਹੀਦੀ ਹੈ। ਟੈਕਸ ਭਰਨਾ, ਮਾਤਾ ਪਿਤਾ ਸਰਪ੍ਰਸਤ ਦੋਵਾਂ ਨੂੰ ਸਾਲਾਨਾ ਆਪਣੀ ਆਮਦਨ ਟੈਕਸ ਰਿਟਰਨ ਭਰਨੀ ਚਾਹੀਦੀ ਹੈ। CRA ਲਾਭ ਦੀ ਰਕਮ ਦੀ ਗਣਨਾ ਕਰਨ ਲਈ ਟੈਕਸ ਰਿਟਰਨਾਂ ਵਿੱਚ ਦਿੱਤੀ ਗਈ ਜਾਣਕਾਰੀ ਵਰਤੋਂ ਕਰਦਾ ਹੈ। Canada child benefit CCB ACFB ਪ੍ਰਾਪਤ ਕਰਨ ਦੇ ਲਈ CCB ਲਈ ਯੋਗਤਾ ਅਕਸਰ ਇੱਕ ਪੂਰਵ ਸ਼ਰਤ ਹੈ, ਕਿਉਂਕਿ ਲਾਭਾਂ ਦੀ ਗਣਨਾ ਸਮਾਨ ਆਮਦਨੀ ਵਰਤੋਂ ਦੀ ਜਿੱਥੇ ਕੀਤੀ ਜਾਂਦੀ ਹੈ ਤੇ ਉੱਥੇ ਦੱਸ ਦਈਏ ਕਿ ACFB ਲਾਭ ਰਾਸ਼ੀਆਂ ਦੇ ਉੱਪਰ ਜੇਕਰ ਸਭ ਤੋਂ ਪਹਿਲਾਂ ਗੱਲਬਾਤ ਕੀਤੀ ਜਾਵੇ ਤਾਂ ਇਸ ਦੇ ਵਿੱਚ ACFB ਦੇ ਤਹਿਤ ਇੱਕ ਪਰਿਵਾਰ ਨੂੰ ਪ੍ਰਾਪਤ ਹੋਣ ਵਾਲੀ ਰਕਮ ਕਈ ਕਾਰਕਾਂ ਤੇ ਨਿਰਭਰ ਕਰਦੀ ਹੈ, ਜਿਸ ਵਿੱਚ ਪਰਿਵਾਰ ਦੀ ਆਮਦਨ, ਬੱਚਿਆਂ ਦੀ ਗਿਣਤੀ ਤੇ ਵਿਆਹੁਤਾ ਦੀ ਸਥਿਤੀ ਵੀ ਸ਼ਾਮਲ ਕੀਤੀ ਗਈ ਹੈ। ਲਾਭਾਂ ਨੂੰ ਦੋ ਭਾਗਾਂ ਦੇ ਵਿੱਚ ਜਿੱਥੇ ਵੰਡਿਆ ਗਿਆ, ਬੇਸ ਕੰਪੋਨੈਂਟ ਇਹ ਸਾਰੇ ਯੋਗ ਪਰਿਵਾਰ ਨੂੰ ਪ੍ਰਦਾਨ ਕੀਤੇ ਜਾਂਦੇ ਨੇ, ਆਮਦਨ ਵਧਣ ਦੇ ਨਾਲ ਘਟਦੀ ਮਾਤਰਾ ਦੇ ਨਾਲ। ਵਰਕਿੰਗ ਕੰਪੋਨੈਂਟ ਇਹ ਉਹਨਾਂ ਪਰਿਵਾਰਾਂ ਨੂੰ ਵਾਧੂ ਸਹਾਇਤਾ ਹੈ ਜੋ ਨੌਕਰੀ ਕਰਦੇ ਨੇ ਪਰ ਉਹਨਾਂ ਦੀ ਆਮਦਨ ਘੱਟ ਹੈ। ਪਰਿਵਾਰਕ ਆਮਦਨ ਵਧਣ ਦੇ ਨਾਲ ਇਹ ਵੀ ਘਟਦਾ ਹੈ। ਉਦਾਹਰਨ ਦੇ ਲਈ ਦੋ ਬੱਚਿਆਂ ਵਾਲਾ ਪਰਿਵਾਰ ਜਿਸ ਤੇ $30,000 ਦੀ ਕੁੱਲ ਆਮਦਨ ਤਿੰਨ ਬੱਚਿਆਂ ਵਾਲੇ ਪਰਿਵਾਰ ਤੇ 20,000 ਦੀ ਕੁੱਲ ਆਮਦਨ ਨਾਲੋਂ ਵੱਖਰੀ ਰਕਮ ਪ੍ਰਾਪਤ ਕਰ ਸਕਦਾ ਹੈ। ਅਲਬਰਟਾ ਸਰਕਾਰ ਦੁਆਰਾ ਨਿਰਧਾਰਤ ਫਾਰਮੂਲੇ ਦੀ ਵਰਤੋਂ ਕਰਕੇ ਸਹੀ ਮਾਤਰਾਵਾਂ ਦੀ ਗਣਨਾ ਕੀਤੀ ਜਾਂਦੀ ਹੈ। ਹੁਣ ਗੱਲ ਕਰਦੇ ਹਾਂ ਕਿ ਤੁਸੀਂ ਕਿੰਨਾ ACFB ਭੁਗਤਾਨ ਪ੍ਰਾਪਤ ਕਰ ਸਕਦੇ ਹੋ। ACFB ਭੁਗਤਾਨ ਦੀ ਰਕਮ ਜੋ ਇੱਕ ਪਰਿਵਾਰ ਪ੍ਰਾਪਤ ਕਰ ਸਕਦਾ ਹੈ, ਉਹਨਾਂ ਦੀ ਆਮਦਨ ਅਤੇ ਬੱਚਿਆਂ ਦੀ ਸੰਖਿਆ ਦੇ ਆਧਾਰ ਤੇ ਵਿਆਪਕ ਤੌਰ ਤੇ ਵੱਖੋ ਵੱਖਰੀ ਹੁੰਦੀ ਹੈ। ਇਹ ਅਧਿਕਤਮ ACFB ਭੁਗਤਾਨ ਦਾ ਇੱਕ ਮੋਟਾ ਜਿਹਾ ਬ੍ਰੇਕਡਾਊਨ ਹੈ ਜੋ ਇੱਕ ਪਰਿਵਾਰ ਪ੍ਰਾਪਤ ਕਰ ਸਕਦਾ ਹੈ। ਬੱਚਿਆਂ ਦੀ ਗਿਣਤੀ ਜੁਲਾਈ 2024, ਜੂਨ 2025, ਜੁਲਾਈ 2023 ਤੇ 2024। ਬੇਸ ਕੰਪੋਨੈਂਟ ਅਧਿਕਤਮ, ਵਰਕਿੰਗ ਕੰਪੋਨੈਂਟ ਅਧਿਕਤਮ ਤੇ ਬੇਸ ਕੰਪੋਨੈਂਟ ਅਧਿਕਤਮ ਤੇ ਵਰਕਿੰਗ ਕੰਪੋਨੈਂਟ ਅਧਿਕਤਮ, ਇਹ ਵੱਖੋ ਵੱਖਰੀ ਸ਼੍ਰੇਣੀਆਂ ਦੇ ਵਿੱਚ ਵੰਡੀਆਂ ਗਈਆਂ ਨੇ, ਜਿਸ ਵਿੱਚ ਇੱਕ ਬੱਚਾ ਜਿਸ ਨੂੰ 1469 ਤੇ ਡਾਲਰ ਮਹੀਨੇ ਦੇ 752 ਬਣਦੇ ਨੇ। ਤੇ ਉਸ ਵਿੱਚ ਦੂਸਰੇ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਦੋ ਬੱਚਿਆਂ ਦੇ ਲਈ ਜਿੱਥੇ 2204 ਤੇ ਡਾਲਰ 1437 ਬਣਦੇ ਨੇ। ਤਿੰਨ ਬੱਚਿਆਂ ਵਾਲੇ ਪਰਿਵਾਰ ਦੇ ਵਿੱਚ 2939 ਡਾਲਰ ਤੇ ਇਸ ਵਿੱਚ ਜਿੱਥੇ ਕੰਪੋਨੈਂਟ ਦੀ ਗੱਲ ਕੀਤੀ ਜਾਵੇ 1887, ਜਾਂ ਚਾਰ ਬੱਚਿਆਂ ਤੋਂ ਵੱਧ ਪਰਿਵਾਰ ਵਾਲੇ ਬੱਚਿਆਂ ਦੇ ਵਿੱਚ 3674 ਡਾਲਰ ਬਣਦੇ ਨੇ। ਇਹ ਆંકੜਾ ਅਨੁਮਾਨ ਦੇ ਨਾਲ ਇੱਥੇ ਇੱਕ ਅਮਲ ਤੇ ਅਸਲ ਭੁਗਤਾਨ ਵੱਖੋ ਵੱਖਰੇ ਵੀ ਇਸ ਵਿੱਚ ਹੋ ਸਕਦੇ ਨੇ। CRA website ਤੇ ਉਪਲਬਧ ACFB collector ਦੀ ਵਰਤੋਂ ਕਰਨੀ ਜ਼ਰੂਰੀ ਹੈ ਜਾਂ ਵਧੇਰੇ ਸਹੀ ਅੰਦਾਜ਼ੇ ਦੇ ਲਈ ਕਿਸੇ ਵਿੱਤੀ ਸਲਾਹਕਾਰ ਤੋਂ ਤੁਸੀਂ ਸਲਾਹ ਵੀ ਲੈ ਸਕਦੇ ਹੋ। ਹੁਣ ਗੱਲ ਕਰਦੇ ਹਾਂ ACFB ਆਮਦਨ ਦੇ ਮਾਪਦੰਡ। ਇੱਕ ਪਰਿਵਾਰ ਪ੍ਰਾਪਤ ਕਰ ਸਕਦਾ ਹੈ। ACFB ਦੀ ਮਾਤਰਾ ਨੂੰ ਨਿਰਧਾਰਤ ਕਰਨ ਵਿੱਚ ਆਮਦਨ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ACFB ਦੀ ਆਮਦਨ ਜਾਂਚ ਕੀਤੀ ਜਾਂਦੀ ਹੈ, ਮਤਲਬ ਕਿ ਪਰਿਵਾਰ ਆਮਦਨ ਵਧਣ ਨਾਲ ਲਾਭ ਦੀ ਰਕਮ ਜਿੱਥੇ ਘਟ ਜਾਂਦੀ ਹੈ। ਧਿਆਨ ਵਿੱਚ ਰੱਖਣ ਲਈ ਮੁੱਖ ਆਮਦਨੀ ਥ੍ਰੈਸ਼ਹੋਲਡ ਨੇ। ਅਧਿਕਤਮ ਲਾਭ ਇੱਕ ਨਿਸ਼ਚਿਤ ਥ੍ਰੈਸ਼ਹੋਲਡ, ਉਦਾਹਰਨ ਦੇ ਲਈ $27,024 ਤੱਕ ਦੀ ਕੁੱਲ ਆਮਦਨ ਵਾਲੇ ਪਰਿਵਾਰ ਨੂੰ ਪੂਰਾ ਲਾਭ ਮਿਲਦਾ। ਘਟਾਏ ਗਏ ਲਾਭ, ਜੇਕਰ ਤੁਹਾਡੀ ਐਡਜਸਟਮ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਕੁੱਲ ਆਮਦਨ 27,024 ਅਤੇ 45,285 ਦੇ ਵਿਚਕਾਰ ਹੈ ਤਾਂ ਤੁਹਾਨੂੰ ਅੰਸ਼ਿਕ ਲਾਭ ਮਿਲ ਸਕਦਾ। ਕੋਈ ਲਾਭ ਜਿੱਥੇ ਨਹੀਂ ਉੱਚ ਥ੍ਰੈਸ਼ ਹੋਲਡ ਦੀ ਉਦਾਹਰਨ ਦੇ ਵਿੱਚ $45,285 ਅਤੇ ਵੱਧ ਆਮਦਨ ਵਾਲੇ ਪਰਿਵਾਰ ਦੇ ਵਿੱਚ ACFB ਲਈ ਯੋਗ ਉਹ ਨਹੀਂ ਹੋ ਸਕਦੇ। ਇਹ ਨੋਟ ਕਰਨਾ ਮਹੱਤਵਪੂਰਨ ਹੈ ਕਿ ਥ੍ਰੈਸ਼ਹੋਲਡ ਅਤੇ ਰਕਮਾਂ ਵੱਖੋ ਵੱਖ ਹੋ ਸਕਦੀਆਂ ਨੇ। ਇਸ ਲਈ ਅਲਬਰਟਾ ਸਰਕਾਰ ਜਾਂ ਕੈਨੇਡਾ ਰੈਵਨਿਊ ਏਜੰਸੀ ਤੋਂ ਨਵੀਨਤਮ ਦਿਸ਼ਾ ਨਿਰਦੇਸ਼ਾਂ ਦੀ ਜਿੱਥੇ ਜਾਂਚ ਕਰਨ ਦੀ ਸਿਫਾਰਿਸ਼ ਵੀ ਕੀਤੀ ਜਾਂਦੀ ਹੈ। ਤੇ ਉੱਥੇ ਹੀ ACFB ਭੁਗਤਾਨ ਦੀਆਂ ਤਰੀਕਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਵਿੱਚ ਇੱਕ ਸੂਚੀ ਵੀ ਜਾਰੀ ਕੀਤੀ ਗਈ ਹੈ। ਤਿਮਾਹੀ ਭੁਗਤਾਨ ਜਿੱਥੇ ਕੀਤਾ ਜਾਂਦਾ ਫਰਵਰੀ 27 2024, ਮਈ 27 2024, 27 ਅਗਸਤ 2024, 27 ਨਵੰਬਰ 2024। ਤੇ ACFB ਲਈ ਅਰਜ਼ੀ ਕਿਵੇਂ ਤੁਸੀਂ ਦੇ ਸਕਦੇ ਹੋ, ਇਸ ਦੇ ਉੱਪਰ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ACFB ਲਈ ਅਰਜ਼ੀ ਦੇਣ ਦਾ ਇੱਕ ਸਿੱਧੀ ਜਿੱਥੇ ਪ੍ਰਕਿਰਿਆ, ਟੈਕਸ ਭਰਨਾ ਯਕੀਨੀ ਬਣਾਓ ਅਤੇ ਮਾਤਾ ਪਿਤਾ ਸਰਪ੍ਰਸਤ ਦੋਵੇਂ ਆਪਣੀ ਆਮਦਨ ਟੈਕਸ ਰਿਟਰਨ ਦਾਖਲ ਕੀਤਾ। CRA ਤੁਹਾਡੀ ਟੈਕਸ ਰਿਟਰਨ ਦੀ ਜਾਣਕਾਰੀ ਦੀ ਵਰਤੋਂ ਯੋਗਤਾ ਤੇ ਭੁਗਤਾਨ ਦੀ ਰਕਮ ਨੂੰ ਨਿਰਧਾਰਤ ਕਰਨ ਲਈ ਕਰਦਾ ਹੈ। ਆਟੋਮੈਟਿਕ ਨਾਮਾਂਕਣ, ਜੇਕਰ ਤੁਸੀਂ ACFB ਲਈ ਯੋਗ ਹੋ ਤਾਂ ਤੁਸੀਂ ਆਪਣੀ ਟੈਕਸ ਰਿਟਰਨ ਫਾਈਲ ਕਰ ਸਕਦੇ ਹੋ। ਤੁਸੀਂ ਆਪਣੇ ਆਪ ਨਾਮਾਂਕਣ ਵੀ ਕਰ ਸਕਦੇ ਹੋ। ਜਾਂਚ ਜਿੱਥੇ ਯੋਗ ਦੀ ਜਾਂਚ ਫਾਈਲ ਕਰਨ ਤੋਂ ਬਾਅਦ ਤੁਸੀਂ CRA ਅਤੇ ਮਾਈ ਖਾਤਾ ਪੋਰਟਲ ਰਾਹੀਂ ਆਪਣੀ ਯੋਗਤਾ ਤੇ ਭੁਗਤਾਨ ਵੇਰਵਿਆਂ ਦੀ ਜਾਂਚ ਕਰ ਸਕਦੇ ਹੋ। CRA login ਆਪਣੇ ਲਾਭ ਦੇ ਵਧੇਰੇ ਜਿੱਥੇ CRA login ਆਪਣੇ ਲਾਭ ਦੇ ਵੇਰਵੇ ਦੇਖਣ, ਜਾਣਕਾਰੀ ਨੂੰ ਅਪਡੇਟ ਕਰਨ ਲਈ, ਆਪਣੇ ਖਾਤੇ ਦਾ ਪ੍ਰਬੰਧਨ ਕਰਨ ਲਈ ਆਪਣੀ ਲੌਗਇਨ ਪ੍ਰਮਾਣ ਪੱਤਰ ਦੀ ਵਰਤੋਂ ਕਰਕੇ CRA ਦੇ ਮਾਈ ਖਾਤੇ ਤੱਕ ਪਹੁੰਚੋ। ਜੇਕਰ ਤੁਹਾਡੇ ਪਰਿਵਾਰਕ ਸਥਿਤੀ, ਉਦਾਹਰਨ ਲਈ ਵਿਆਹੁਤਾ ਸਥਿਤੀ, ਬੱਚਿਆਂ ਦੀ ਸੰਖਿਆ, ਆਮਦਨ ਵਿੱਚ ਤਬਦੀਲੀ ਹੁੰਦੀ ਹੈ, ਤਾਂ ਯਕੀਨੀ ਬਣਾਓ ਕਿ ਤੁਹਾਨੂੰ ਸਹੀ ਲਾਭ ਦੀ ਰਕਮ ਪ੍ਰਾਪਤ ਹੋਈ ਹੈ। ਜਿੰਨੀ ਜਲਦੀ ਹੋ ਸਕੇ ਆਪਣੀ ਜਾਣਕਾਰੀ ਨੂੰ CRA ਨਾਲ ਅਪਡੇਟ ਕਰਨਾ ਵੀ ਮਹੱਤਵਪੂਰਨ ਹੈ। CRA login ਤੁਹਾਡੇ ACFB ਭੁਗਤਾਨ ਦਾ ਪ੍ਰਬੰਧਨ ਕਰਨਾ। CRA ਦਾ ਮੇਰਾ ਖਾਤਾ ਪੋਰਟਲ ਤੁਹਾਡੇ ACFB ਭੁਗਤਾਨਾਂ ਦੇ ਲਈ ਪ੍ਰਬੰਧਨ ਲਈ ਇੱਕ ਕੀਮਤੀ ਸਾਧਨ ਹੈ। ਇੱਥੇ ਤੁਸੀਂ ਇਸ ਦੀ ਵਰਤੋਂ ਕਰ ਸਕਦੇ ਹੋ। ਭੁਗਤਾਨ ਮਿਤੀਆਂ ਦੀ ਜਾਂਚ ਕਰ ਸਕਦੇ ਹੋ। ਆਉਣ ਵਾਲੀ ACFB ਭੁਗਤਾਨ ਮਿਤੀ ਅਤੇ ਪਿਛਲੀ ਅਦਾਇਗੀ ਵੀ ਦੇਖ ਸਕਦੇ ਹੋ। ਜਾਣਕਾਰੀ ਅਪਡੇਟ ਕਰੋ। ਜੇਕਰ ਤੁਹਾਡੀ ਆਮਦਨੀ, ਬੱਚਿਆਂ ਦੀ ਸੰਖਿਆ ਜਾਂ ਵਿਆਹੁਤਾ ਸਥਿਤੀ ਵਿੱਚ ਬਦਲਾਅ, ਤਾਂ ਲਾਭ ਦੀ ਸਹੀ ਗਣਨਾ ਨੂੰ ਯਕੀਨੀ ਬਣਾਉਣ ਲਈ ਆਪਣੇ ਵੇਰਵਿਆਂ ਨੂੰ ਅਪਡੇਟ ਕਰੋ। ਲਾਭ ਸਟੇਟਮੈਂਟਾਂ ਨੂੰ ਵੇਖੋ। ਆਪਣੇ ACFB ਭੁਗਤਾਨਾਂ ਦਾ ਵਿਸਤ੍ਰਿਤ, ਖਾਸ ਤੌਰ ਤੇ ਇਸ ਦੇ ਉੱਪਰ ਸਟੇਟਮੈਂਟਾਂ ਨੂੰ ਪਹੁੰਚ ਕਰੋ, ਜੇ ਬਜਟ ਵਿੱਚ ਵਿੱਤੀ ਯੋਜਨਾਬੰਦੀ ਦੀ ਉਪਯੋਗੀ ਹੋ ਸਕਦੇ ਨੇ। ਡਾਇਰੈਕਟ ਡਿਪਾਜ਼ਿਟ ਆਪਣੇ ACFB ਭੁਗਤਾਨ ਨੂੰ ਸਿੱਧੇ ਆਪਣੇ ਬੈਂਕ ਖਾਤੇ ਵਿੱਚ ਪ੍ਰਾਪਤ ਕਰਨ ਦੇ ਲਈ ਜਿੱਥੇ ਸਿੱਧੀ ਡਿਪਾਜ਼ਿਟ ਸੈਟਅਪ ਕਰੋ। ਤੇਜ਼ ਤੇ ਵਧੇਰੇ ਸੁਰੱਖਿਅਤ ਭੁਗਤਾਨਾਂ ਨੂੰ ਯਕੀਨੀ ਬਣਾਓ। ਜੇਕਰ ਮੈਂ ਕੈਨੇਡੀਅਨ ਚਾਈਲਡ ਬੈਨੀਫਿਟ CCB ਪ੍ਰਾਪਤ ਨਹੀਂ ਕਰ ਰਿਹਾ ਹਾਂ, ਕੀ ਮੈਂ ACFB ਪ੍ਰਾਪਤ ਕਰ ਸਕਦਾ ਹਾਂ ਜਾਂ ਨਹੀਂ? ਨਹੀਂ, ACFB ਪ੍ਰਾਪਤ ਕਰਨ ਦੇ ਲਈ CCB ਦੀ ਜਿੱਥੇ ਯੋਗਤਾ ਦੀ ਲੋੜ ਹੁੰਦੀ ਹੈ। ਦੋਵੇਂ ਲਾਭ ਸਮਾਨ ਆਮਦਨੀ ਦੀ ਵਰਤੋਂ ਕਰਦੇ ਨੇ ਅਤੇ ਇੱਕ ਯੋਗ ਹੋਣ ਦਾ ਆਮ ਤੌਰ ਤੇ ਮਤਲਬ ਹੈ ਕਿ ਤੁਸੀਂ ਇੱਕ ਦੂਜੇ ਦੇ ਯੋਗ ਹੋ। ਮੈਨੂੰ ਕਿਵੇਂ ਪਤਾ ਲੱਗੇਗਾ ਕਿ ਮੇਰਾ ACFB ਭੁਗਤਾਨ ਸਹੀ ਹੈ? ਤੁਸੀਂ CRA ਮਾਈ ਅਕਾਊਂਟ ਪੋਰਟਲ ਰਾਹੀਂ ਆਪਣੀ ਭੁਗਤਾਨ ਰਕਮ ਦੀ ਪੁਸ਼ਟੀ ਕਰ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਗਲਤੀ ਹੋਈ ਹੈ, ਤਾਂ ਸਹਾਇਤਾ ਦੇ ਲਈ CRA ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਜੇਕਰ ਮੈਂ ਅਪਲਾਈ ਕਰਨਾ ਭੁੱਲ ਜਾਂਦਾ ਤਾਂ ਪਿਛਲਾ ਭੁਗਤਾਨ ਪ੍ਰਾਪਤ ਕਰ ਸਕਦਾ ਹਾਂ ਜਾਂ ਨਹੀਂ? ਕਿਉਂਕਿ ACFB ਤੁਹਾਡੀ ਟੈਕਸ ਰਿਟਰਨ ਦੇ ਆਧਾਰ ਤੇ ਹੈ। ਆਪਣੇ ਟੈਕਸ ਨੂੰ ਦੇਰ ਨਾਲ ਭਰਨ ਨਾਲ ਤੁਹਾਡੇ ਭੁਗਤਾਨ ਵਿੱਚ ਦੇਰੀ ਹੋ ਸਕਦੀ ਹੈ। ਜੇਕਰ ਤੁਸੀਂ ਵਿਚਾਰ ਅਧੀਨ ਮਿਆਦ ਦੇ ਯੋਗ ਹੋ ਤਾਂ ਤੁਸੀਂ ਆਪਣਾ ਪਿਛਲਾ ਭੁਗਤਾਨ ਵੀ ਪ੍ਰਾਪਤ ਕਰ ਸਕਦੇ ਹੋ। ਤੇ ਉੱਥੇ ਦੱਸ ਦਈਏ ਕਿ ਜੇਕਰ ਸਾਲ ਦੌਰਾਨ ਮੇਰੀ ਆਮਦਨ ਬਦਲ ਜਾਂਦੀ ਹੈ ਤਾਂ ਕੀ ਹੋਵੇਗਾ?
ਜੇਕਰ ਤੁਹਾਡੀ ਆਮਦਨ ਵਿੱਚ ਮਹੱਤਵਪੂਰਨ ਤਬਦੀਲੀ ਆਉਂਦੀ ਹੈ ਤਾਂ CRA ਨਾਲ ਆਪਣੀ ਜਾਣਕਾਰੀ ਅਪਡੇਟ ਕਰੋ। ਇਹ ਯਕੀਨੀ ਬਣਾਉਣਾ ਕਿ ਤੁਹਾਡੀ ਮੌਜੂਦਾ ਵਿੱਤੀ ਸਥਿਤੀ ਦੇ ਆਧਾਰ ਤੇ ਤੁਹਾਡੀਆਂ ਲਾਭਾਂ ਦੀ ਰਕਮ ਨੂੰ ਸਹੀ ਢੰਗ ਦੇ ਨਾਲ ਦੁਬਾਰਾ ਗਿਣਿਆ ਗਿਆ। ਕੀ ਮੈਨੂੰ ਹਰ ਸਾਲ ACFB ਲਈ ਅਰਜ਼ੀ ਦੇਣ ਦੀ ਜ਼ਰੂਰਤ ਹੈ? ਨਹੀਂ। ਇੱਕ ਵਾਰ ਜਦੋਂ ਤੁਸੀਂ ਦਾਖਲ ਹੋ ਜਾਂਦੇ ਹੋ, ਤੁਹਾਡੀ ਆਮਦਨ ਟੈਕਸ ਰਿਟਰਨ ਦੇ ਆਧਾਰ ਤੇ ਤੁਹਾਡੀ ਯੋਗਤਾ ਦੀਆਂ ਸਾਲਾਨਾ ਸਮੀਖਿਆਵਾਂ ਕੀਤੀਆਂ ਜਾਂਦੀਆਂ ਨੇ। ਹਾਲਾਂਕਿ ਹਰ ਸਾਲ ਆਪਣੇ ਟੈਕਸ ਸਮੇਂ ਸਿਰ ਭਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅੰਤਿਮ ਨੋਟ ਦੇ ਵਿੱਚ ਗੱਲ ਕਰੀਏ ਕਿ ਅਲਬਰਟਾ ਚਾਈਲਡ ਅਤੇ ਫੈਮਿਲੀ ਬੈਨੀਫਿਟ ਅਲਬਰਟਾ ਦੇ ਬੱਚਿਆਂ ਦੇ ਪਰਿਵਾਰਾਂ ਦੇ ਲਈ ਇੱਕ ਜ਼ਰੂਰੀ ਵਿੱਤੀ ਸਹਾਇਤਾ ਪ੍ਰਣਾਲੀ ਹੈ। ਯੋਗਤਾ ਦੇ ਮਾਪਦੰਡ, ਆਮਦਨੀ ਥ੍ਰੈਸ਼ਹੋਲਡ ਅਤੇ ਭੁਗਤਾਨ ਅਨੁਸੂਚੀ ਨੂੰ ਸਮਝਣਾ ਤੁਹਾਡੇ ਪ੍ਰਾਪਤ ਹੋਣ ਵਾਲੇ ਲਾਭਾਂ ਨੂੰ ਵੱਧ ਤੋਂ ਵੱਧ ਕਰਨ ਵਿੱਚ ਤੁਹਾਡੀ ਮਦਦ ਕਰਦਾ। ਆਪਣੀ ਵਿੱਤੀ ਸਥਿਤੀ ਬਾਰੇ ਸੂਚਿਤ ਅਤੇ ਕਿਰਿਆਸ਼ੀਲ ਰਹਿ ਕੇ ਤੁਸੀਂ ਇਹ ਯਕੀਨੀ ਬਣਾ ਸਕਦੇ ਤੁਹਾਡੇ ਪਰਿਵਾਰ ਨੂੰ ਉਹ ਸਹਾਇਤਾ ਮਿਲਦੀ ਹੈ ਜਿਸ ਦੀ ਉਸ ਨੂੰ ਤਰੱਕੀ ਕਰਨ ਦੀ ਲੋੜ ਹੈ। ACFB ਬਾਰੇ ਨਵੀਂ ਜਾਣਕਾਰੀ ਲਈ ਹਮੇਸ਼ਾ ਸਰਕਾਰੀ ਅਲਬਰਟਾ ਸਰਕਾਰ ਦੀ ਵੈਬਸਾਈਟ ਜਾਂ CRA ਦੇ ਸਰੋਤ ਦੇ ਨਾਲ ਜਿੱਥੇ ਗੱਲਬਾਤ ਤੁਸੀਂ ਕਰ ਸਕਦੇ ਹੋ। CRA ਮਾਈ ਅਕਾਊਂਟ ਪੋਰਟਲ ਰਾਹੀਂ ਤੁਸੀਂ ACFB ਭੁਗਤਾਨ ਦਾ ਪ੍ਰਬੰਧਨ ਕਰਨਾ ਹੈ, ਤੁਹਾਨੂੰ ਮਨ ਦੀ ਸ਼ਾਂਤੀ ਪ੍ਰਾਪਤ ਕਰ ਸਕਦਾ ਤੇ ਤੁਹਾਡੇ ਵਿੱਤ ਦੇ ਸਿਖਰ ਵਿੱਚ ਰਹਿਣ ਲਈ ਤੁਹਾਡੀ ਮਦਦ ਵੀ ਕਰ ਸਕਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।